ਕੱਲ ਮੈਂ ਉਹਨਾਂ ਦੇ ਘਰੇ ਗਈ ਜ਼ਰੂਰ ਸੀ, ਸਾਹਿਲ ਦੇ। ਮੇਰੇ ਨਾਲ ਸਾਲ ਭਰ ਰਿਹਾ ਉਹ, ਸਾਡੇ ਨਾਲ ਵਧੀਆ ਚੱਲਦਾ ਸੀ। ਮੈਨੂੰ ਪਾਰਕ 'ਚ ਮਿਲਿਆ ਸੀਗਾ ਉਹ। ਸਾਲ ਰਿਹਾ, ਮੈਂ ਆਪਣੇ ਘਰਦਿਆਂ ਦੇ ਵਰਖਲਾਫ ਹੋ ਕੇ ਉਹਦੇ ਨਾਲ ਰਹੀ ਸੀਗੀ, ਠੀਕ ਹੈ। ਹੁਣ ਉਹ ਮੈਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਰਹਿਣਾ ਨਹੀਂ। ਪਹਿਲੇ ਉਹ ਵਿਆਹਿਆ ਵੀ ਸੀਗਾ, ਸਾਰਾ ਕੁਝ ਮੈਨੂੰ ਬਾਅਦ 'ਚੋਂ ਪਤਾ ਚੱਲਿਆ। ਉਹਦੀ ਇੱਕ ਬੇਟੀ ਵੀ ਹੈਗੀ ਹੈ ਸਾਲ ਦੀ, ਠੀਕ ਹੈ। ਮੈਂ ਇਹ ਚਾਹੁੰਦੀ ਹਾਂ ਕਿ ਉਹ ਮੈਨੂੰ ਧਮਕੀਆਂ ਨਾ ਦੇਵੇ, ਕੁਛ ਨਾ ਦੇਵੇ। ਮੈਂ ਉਹਦੇ ਤੋਂ ਕੁਛ ਨਹੀਂ ਚਾਹੁੰਦੀ। ਉਹਦੇ ਨਾਲ ਉਹਨਾਂ ਦੇ ਘਰੇ ਨਾ ਅਸੀਂ ਇੱਟਾਂ ਮਾਰੀਆਂ, ਕੁਛ ਨਹੀਂ ਕੀਤਾ। ਮੈਂ ਕੱਲੀ ਗਈ ਸੀ, ਨਾਲੇ ਕੋਈ ਵੀ ਨਹੀਂ ਨਾਲ ਘਰੇ ਗਿਆ ਸੀ ਮੇਰੇ, ਮੈਂ ਕੱਲੀ ਗਈ ਸੀ ਉਹਨਾਂ ਦੇ ਘਰੇ। ਔਰ ਮੈਂ ਇੱਟ ਜ਼ਰੂਰ ਮਾਰੀ, ਪਰ ਉਹਨਾਂ ਦੇ ਗੇਟ ਤੇ ਮਾਰੀ ਸਭ ਤੋਂ ਨੀਚੇ, ਉਹ ਕਿਸੇ ਤੇ ਲੱਗੀ ਵੀ ਨਹੀਂ, ਕੰਧ ਤੇ ਲੱਗੀ ਸੀਗੀ ਉਹ ਇੱਟ। ਉੱਪਰ ਅਸੀਂ ਇੱਟਾਂ ਨਹੀਂ ਮਾਰੀਆਂ। ਸਾਰਾ ਕੁਛ ਉਹ ਝੂਠ ਬੋਲ ਰਿਹਾ, ਜੋ ਕੁਛ ਵੀ ਕਹਿ ਰਿਹਾ। ਮੈਂ ਇੰਨਾ ਚਾਹੁੰਦੀ ਹਾਂ ਕਿ ਉਹ ਬਸ ਮੈਨੂੰ ਪਰੇਸ਼ਾਨ ਨਾ ਕਰੇ।
ਇਹ ਜੀ ਇੱਕ ਕੁੜੀ ਹੈ ਜੀ, ਉਹਦੇ ਵੱਲੋਂ ਚੱਲੇ ਆ।
ਕੀ ਨਾਮ ਕੀ ਹੈ ਜੀ ਉਹਨਾਂ ਦਾ?
ਬਿੱਲੋ ਨਾਮ ਹੈ ਜੀ ਉਹਦਾ।
ਕੁੜੀ ਦੇ ਪਰਿਵਾਰ ਵੱਲੋਂ?
ਆਪ ਕੁੜੀ ਦੇ ਪਰਿਵਾਰ ਵੱਲੋਂ ਚੱਲੇ ਜੀ।
ਤੇ ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹ ਕਿੱਥੇ ਰਹਿੰਦਾ, ਕੀ ਨਾਮ ਉਹਨਾਂ ਦਾ?
ਉਹ ਪੁਨੀਤ ਨਗਰ ਰਹਿੰਦਾ ਜੀ ਕਿਰਾਏ ਤੇ।
ਕੀ ਨਾਮ ਹੈ ਜੀ ਉਹਨਾਂ ਦਾ?
ਕਿਸ਼ਨਪਾਲ।
ਕਿਸ਼ਨਪਾਲ। ਉਹਦੇ ਨਾਲ ਕੌਣ ਕੌਣ, ਕਿੰਨੇ ਕੁ ਬੰਦੇ ਆਏ ਸੀ ਇੱਥੇ?
ਤਿੰਨ ਜਨਾਨੀਆਂ ਸੀ, ਬਾਕੀ ਬੰਦੇ ਸੀ।
ਪਛਾਣਦੇ ਹੋ ਜਿਹੜੇ ਜਿਹੜੇ ਆਏ ਸੀ ਤੁਸੀਂ?
ਹਾਂ, ਪਛਾਣਾਂਗੇ ਜੀ ਅਸੀਂ।
ਕੀ ਕੀ ਨਾਮ ਹੈ ਜੀ ਜਿਹਨਾਂ ਨੂੰ ਜਾਣਦੇ ਹੋ?
ਇੱਕ ਬਿੱਲੋ ਆ, ਉਹਦੀ ਮਾਂ ਵਾ, ਪਿਓ ਆ ਤੇ ਦੋ ਭੈਣਾਂ।
ਤੇ ਇੱਥੇ ਕਿੰਨੇ ਕੁ ਵਜੇ ਆਏ ਸੀ? ਕਿੰਨੇ ਵਜੇ ਦੀ ਗੱਲ?
ਭਰਾ ਵੀ ਸੀ ਚਾਚਾ।
ਕਿੰਨੇ ਵਜੇ ਦੀ ਗੱਲਬਾਤ ਹੈ ਜੀ?
ਇਹ 12:30 ਵਜੇ ਦੀ ਰਾਤ।
12:30 ਵਜੇ?
ਹਾਂਜੀ।
ਤੇ ਆ ਕੇ ਉਹਨਾਂ ਨੇ ਇੱਟ ਪੱਥਰ ਚਲਾਏ?
ਇੱਟ ਪੱਥਰ ਚਲਾਏ ਜੀ, ਬਾਂਦਰ ਵੀ ਚਲਾਏ ਆ, ਤਾਲੇ ਤੋੜੇ ਆ ਭਈਆਂ ਦੇ।
ਕਾਰਨ ਕੀ ਹੈ ਜੀ ਇੱਟ ਪੱਥਰ ਚਲਾਉਣ ਦਾ, ਵਜ੍ਹਾ ਕੀ?
ਇਹਨਾਂ ਜੀ ਆਪਣੇ ਹੱਕ 'ਚ ਰੱਖਿਆ ਕੁੜੀ ਨੂੰ ਫਸਾ ਕੇ, ਕੁੜੀ ਨੂੰ, ਮੁੰਡੇ ਨੂੰ, ਸਾਡੇ ਨੂੰ, ਮੁੰਡੇ ਨੂੰ।
ਤੁਹਾਡਾ ਮੁੰਡਾ ਕੀ ਨਾਮ ਉਹਦਾ?
ਸਾਹਿਲ।
ਤੁਹਾਡਾ ਪੁੱਤਰ ਹੈ?
ਹਾਂਜੀ।
ਕੀ ਨਾਮ ਉਹਦਾ?
ਸਾਹਿਲ।
ਤੇ ਸਾਹਿਲ ਕਿੱਥੇ ਹੈ ਇਸ ਟਾਈਮ?
ਐਵੇਂ ਪਤਾ ਨਹੀਂ ਜੀ, ਉਹਨਾਂ ਦੇ ਕੋਲ ਹੀ ਆ ਮੁੰਡਾ।
ਤੁਹਾਡੇ ਘਰੋਂ ਕਿੰਨੀ ਦੇਰ ਪਹਿਲਾਂ ਚਲ ਗਿਆ ਸੀ ਉਹ ਮੁੰਡਾ?
ਇਹ 2-3 ਸਾਲ ਹੋ ਗਏ ਜੀ ਗਾਇਬ ਹੋਏ ਨੂੰ।
ਉਹਦਾ ਕਾਰਨ ਕੀ ਹੈ? ਉਹਦੇ ਨਾਲ ਚੱਕਰ ਸੀ?
ਉਹਦੇ ਨਾਲ ਚੱਕਰ ਹੈ ਜੀ, ਫਿਰਦਾ ਤੁਰਦਾ ਉਹਦੇ ਨਾਲ ਹੀ ਸੀਗਾ। ਉਹਨੂੰ ਕੁੱਟਦੇ ਮਾਰਦੇ ਆ, ਬੰਨ੍ਹ ਕੇ ਬਿਠਾਇਆ ਕਿਸਮ ਦਾ।
ਮਤਲਬ ਤੁਹਾਡਾ ਕਹਿਣਾ ਕਿ ਕੁੜੀ ਵਾਲਿਆਂ ਨੇ ਘਰ ਬਿਠਾਇਆ ਉਹਨੂੰ?
ਹਾਂਜੀ, ਉਹਨਾਂ ਦੇ ਲੁਕਾ ਕੇ ਰੱਖਿਆ।
ਉਹਨਾਂ ਨੇ ਬਿਠਾਇਆ ਫਿਰ ਤੁਹਾਡੇ
ਮੈਂ ਐਸਆਈ ਜੀਵਨ ਸਿੰਘ, ਥਾਣਾ ਟਿੱਬਾ, ਬਤੌਰ ਤਫਤੀਸ਼ੀ ਲੱਗਿਆ ਹੋਇਆ। ਇੱਕ ਗੀਤਾ ਨਗਰ ਤੋਂ ਕੰਪਲੇਂਟ ਸਾਨੂੰ ਜੋ 25 ਤਰੀਕ ਨੂੰ ਮਿਲੀ ਸੀ, ਹਰਪਾਲ ਸਿੰਘ ਨੇ ਲਿਖਾਈ ਆ, ਉਹਦੀ ਪੜਤਾਲ ਕਰ ਰਹੇ ਹਾਂ। ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਕੀਤੀ ਜਾਊਗੀ।